ਸਤਿ ਸ਼੍ਰੀ ਅਕਾਲ ਦੋਸਤੋ, ਬੀਏ ਸਮੈਸਟਰ ਪੰਜ ਪੰਜਾਬੀ ਲਾਜ਼ਮੀ। ਆਓ ਜਾਣਦੇ ਹਾਂ ਕੁਝ ਸਾਹਿਤਿਕ ਰਚਨਾਵਾਂ ਦੇ ਨਾਮ ਅਤੇ ਉਹਨਾਂ ਦੇ ਲੇਖਕਾਂ ਦੇ ਨਾਮ। ਜਨਮ ਸਾਖੀਆਂ ਕਿਹੜੀਆਂ-ਕਿਹੜੀਆਂ ਨੇ? ਜਨਮ ਸਾਖੀ ਭਾਈ ਬਾਲਾ ਜੀ ਵਾਲੀ, ਸਾਖੀ ਬਾਬੇ ਨਾਨਕ ਦੀ, ਮਿਹਰਬਾਨ ਵਾਲੀ ਜਨਮ ਸਾਖੀ, ਸਿੱਖਾਂ ਦੀ ਭਗਤ ਮਾਲਾ, ਸਾਖੀਆਂ ਅੱਡਨ ਸ਼ਾਹ। ਮੇਰੀ ਪਹਿਲੀ ਸਿਮਰਤੀ ਇਹ ਲਿਖੀ ਹੈ ਡਾਕਟਰ ਸੁਹਿੰਦਰ ਸਿੰਘ ਵੰਜਾਰਾ ਬੇਦੀ। ਨੈਕਸਟ, ਹਾੜਾਂ ਦੇ ਸਿਖਰ ਦੁਪਹਿਰੇ, ਇਹਦੇ ਲੇਖਕ ਨੇ ਗਿਆਨੀ ਗੁਰਦਿੱਤ ਸਿੰਘ। ਹੋਣਹਾਰ ਮਾਂ ਮਹਿਟਰ, ਇਹਦੇ ਲੇਖਕ ਨੇ ਸੂਬਾ ਸਿੰਘ। ਪੁਰਾਤਨ ਜਨਮ ਸਾਖੀ, ਇਸ ਦੇ ਲੇਖਕ ਨੇ ਸੰਤ ਸੇਵਾ ਸਿੰਘ। ਗਿਆਨ ਰਤਨਾਵਲੀ, ਇਹਦੇ ਲੇਖਕ ਨੇ ਭਾਈ ਮਨੀ ਸਿੰਘ, ਜਿਨ੍ਹਾਂ ਨੂੰ ਸ਼ਹੀਦ ਭਾਈ ਮਨੀ ਸਿੰਘ ਵੀ ਕਿਹਾ ਜਾਂਦਾ ਹੈ। ਭਗਤ ਰਤਨਾਵਲੀ, ਇਹ ਵੀ ਲਿਖੀ ਹੈ ਭਾਈ ਮਨੀ ਸਿੰਘ ਨੇ। ਪਰਚੀ ਭਾਈ ਕਨ੍ਹਈਆ ਜੀ, ਇਹ ਭਾਈ ਕਨ੍ਹਈਆ ਜੀ ਦੀ ਲਿਖੀ ਹੈ। ਗਲੀ ਵਿੱਚੋਂ, ਗਲੀ ਵਿੱਚ ਨਿਬੰਧ ਜਿਹੜਾ ਇਹ ਸ਼ਰਧਾ ਰਾਮ ਫਿਲੌਰੀ ਦਾ ਲਿਖਿਆ ਹੈ। ਮਿੱਤਰਤਾ, ਇਹ ਨਿਬੰਧ ਲਿਖਿਆ ਪ੍ਰੋਫੈਸਰ ਪੂਰਨ ਸਿੰਘ ਨੇ। ਭੇਡ ਚਾਲ, ਇਹ ਨਿਬੰਧ ਲਿਖਿਆ ਲਾਲ ਸਿੰਘ ਕਮਲਾ ਅਕਾਲੀ। ਰਾਜਾ ਰਸਾਲੂ, ਇਹ ਨਿਬੰਧ ਲਿਖਿਆ ਪ੍ਰਿੰਸੀਪਲ ਤੇਜਾ ਸਿੰਘ। ਗੁਰੂ ਨਾਨਕ, ਗੁਰੂ ਨਾਨਕ ਗੁਰਬਖਸ਼ ਸਿੰਘ ਜੀ ਦਾ ਲਿਖਿਆ ਹੋਇਆ ਹੈ। ਸੱਪ, ਇਹ ਹਰਿੰਦਰ ਸਿੰਘ ਰੂਪ ਦਾ ਲਿਖਿਆ ਹੋਇਆ ਹੈ। ਇੱਥੇ ਤੁਸੀਂ ਹਰਿੰਦ ਪਾਇਆ ਨਾ, ਹਰਿੰਦਰ ਸਿੰਘ ਰੂਪ ਇਹਨਾਂ ਦੇ ਲੇਖਕ ਨੇ। ਗੌਤਮ ਬੁੱਧ ਸਰਦਾਰ ਕਪੂਰ ਸਿੰਘ। ਬਰਾਗੀ, ਬਰਾਗੀ ਜਿਹੜਾ ਇਹ ਹੈ, ਇਹ ਲਿਖਿਆ ਈਸ਼ਵਰ ਸਿੰਘ ਚਿੱਤਰਕਾਰ ਨੇ। ਤੇ ਅੱਗੇ ਗੋਸ਼ਟਾਂ ਦੇ ਕੁਛ ਨਾਮ, ਗੋਸ਼ਟਾਂ ਗੁਰੂ ਨਾਨਕ ਜੀ ਦੇ ਨਾਲ ਜਿਹੜੀਆਂ ਸੰਬੰਧਿਤ ਨੇ, ਮੱਕੇ ਮਦੀਨੇ ਦੀ ਗੋਸ਼ਟੀ, ਕਲਯੁਗ ਨਾਲ ਗੋਸ਼ਟੀ, ਅਜੀਤ ਰੰਧਾਵੇ ਨਾਲ ਗੋਸ਼ਟੀ, ਨਿਰੰਕਾਰ ਨਾਲ ਗੋਸ਼ਟੀ। ਦੂਜੇ ਪਾਸੇ ਮਿਹਰਬਾਨ ਵਾਲੀ ਜਨਮ ਸਾਖੀ, ਕਿਹੜੀਆਂ ਕਿਹੜੀਆਂ ਗੋਸ਼ਟਾਂ ਮੁੱਖ? ਮੱਕੇ ਮਦੀਨੇ ਦੀ ਗੋਸ਼ਟੀ, ਕਲਯੁਗ ਨਾਲ ਗੋਸ਼ਟੀ, ਅਜੀਤ ਰੰਧਾਵੇ ਨਾਲ ਗੋਸ਼ਟੀ, ਨਿਰੰਕਾਰ ਨਾਲ ਗੋਸ਼ਟੀ। ਜਿਹੜੀਆਂ ਗੁਰੂ ਨਾਨਕ ਜੀ ਦੇ ਨਾਲ ਜਿਹੜੀਆਂ ਸੰਬੰਧਿਤ ਹੈ, ਇਹ ਗੋਸ਼ਟਾਂ ਗੁਰੂ ਅਮਰਦਾਸ ਜੀ ਦੀਆਂ ਹਨ। ਦੂਸਰੇ ਪ੍ਰਕਾਰ ਦੀਆਂ ਗੋਸ਼ਟਾਂ ਇਹ ਭਗਤ ਕਬੀਰ ਬਾਰੇ, ਧੰਨੇ ਦੀਆਂ, ਭਗਤ ਕਾਹਨੇ ਦੀਆਂ, ਨਾਮਦੇਵ ਅਤੇ ਗੁਰੂ ਰਵਿਦਾਸ ਨਾਲ। ਦੂਜੇ ਪ੍ਰਕਾਰ ਦੀਆਂ ਗੋਸ਼ਟਾਂ ਦਾ ਸੰਬੰਧ ਕਿਹਦੇ ਨਾਲ ਹੈ? ਭਗਤ ਕਬੀਰ ਨਾਲ, ਧੰਨੇ ਨਾਲ, ਕਾਹਨੇ ਨਾਲ, ਨਾਮਦੇਵ ਨਾਲ ਅਤੇ ਗੁਰੂ ਰਵਿਦਾਸ ਨਾਲ। ਤੀਜੇ ਪ੍ਰਕਾਰ ਦੀਆਂ ਗੋਸ਼ਟਾਂ ਨੇ ਜੇ ਇਹ ਹੈਗੀਆਂ ਨਾਥਾਂ ਅਤੇ ਹਿੰਦੂ ਜਾਂ ਮੁਸਲਮਾਨ ਆਗੂਆਂ ਦੇ ਨਾਲ ਸੰਬੰਧਿਤ ਨੇ।
ਜਿਹੜੀ ਹਿੰਦੂ ਮੁਸਲਮਾਨਾਂ ਬਾਰੇ ਗੋਸ਼ਟੀ ਹੈ, ਇਹਦਾ ਨਾਮ ਹੈ ਗੋਸ਼ਟੀ ਫਕੀਰੀ ਦੀ, ਗੋਸ਼ਟੀ ਮਾਰਫਤ ਦੀ। ਜਿਹੜਾ ਹੁਕਮਨਾਮਾ ਸ਼ਬਦ ਹੈ, ਇਹ ਦੋ ਸ਼ਬਦਾਂ ਦਾ ਸੁਮੇਲ ਹੈ। ਹੁਕਮ ਸ਼ਬਦ ਅਰਬੀ ਤੋਂ ਆਇਆ, ਨਾਮਾ ਸ਼ਬਦ ਫਾਰਸੀ ਤੋਂ ਆਇਆ ਤੇ ਕੁੱਲ ਮਿਲਾ ਕੇ ਹੁਕਮਨਾਮਾ ਸ਼ਬਦ ਬਣਿਆ, ਜਿਸ ਨੂੰ ਸ਼ਾਹੀ ਫਰਮਾਨ ਵੀ ਕਹਿੰਦੇ ਨੇ। ਗੁਰੂ ਸਾਹਿਬ ਜੋ ਹੁਕਮਨਾਮੇ ਤੇ ਨਿਸ਼ਾਨ ਪਾਉਂਦੇ ਸੀ, ਉਹਦੇ 'ਚ ਆਪਦੀ ਮੋਹਰ ਨਹੀਂ ਲਾਉਂਦੇ ਸੀ, ਏਕਮਕਾਰ ਸਤਿਗੁਰ ਪ੍ਰਸਾਦ ਲਿਖਦੇ ਸੀ। ਡਾਇਰੀ ਤੇ ਆਤਮ ਕਥਾ ਮਿਲਦੇ ਜੁਲਦੇ ਸਾਹਿਤ ਰੂਪ ਨੇ। ਮੁੱਖ ਡਾਇਰੀਆਂ ਕਿਹੜੀਆਂ ਨੇ? ਪੈਪਿਸ ਦੀ ਡਾਇਰੀ, ਮੋਹਨ ਸਿੰਘ ਵੈਦ ਦੀ ਡਾਇਰੀ, ਗੰਡਾ ਸਿੰਘ ਦੀ ਡਾਇਰੀ। ਇਹ ਗੰਡਾ ਸਿੰਘ ਦੀ ਡਾਇਰੀ ਇਹ ਪੰਜਾਬ ਦੀ ਵੰਡ ਬਾਰੇ ਅੰਗਰੇਜ਼ੀ ਦੇ ਵਿੱਚ ਹੈਗੀ ਹੈ। ਮੇਰੀ ਗੈਰ ਜਜ਼ਬਾਤੀ ਡਾਇਰੀ, ਇਹ ਬਲਰਾਜ ਸਾਹਨੀ ਜਿਹੜਾ ਐਕਟਰ ਸੀਗਾ, ਡਾਇਰੈਕਟਰ ਸੀਗਾ, ਉਹਦੀ ਲਿਖੀ ਹੋਈ ਹੈ ਮੇਰੀ ਗੈਰ ਜਜ਼ਬਾਤੀ ਡਾਇਰੀ, ਤੇ ਇਹ ਲਿਖੀ ਹੈ ਬਲਰਾਜ ਸਾਹਨੀ ਨੇ। ਰੇਖਾ ਚਿੱਤਰ, ਰੇਖਾ ਚਿੱਤਰ ਇੱਕ ਜੀਵਨ ਦਾ ਪੱਖ ਪੇਸ਼ ਕਰਦਾ ਹੈ ਜਾਂ ਇੱਕ ਘਟਨਾ ਨੂੰ ਪੇਸ਼ ਕਰਦਾ ਹੈ। ਇਹਦੇ ਮੁੱਖ ਤੱਤ ਨੇ ਬੁੱਧੀ, ਭਾਵਨਾਤਮਕਤਾ ਤੇ ਕਲਪਨਾ। ਸਵੈ ਜੀਵਨੀ ਤੇ ਆਤਮ ਕਥਾ ਇੱਕ ਗੱਲ ਹੈ। ਇਹ ਸਨ ਸ਼ਾਰਟ ਸ਼ਾਰਟ ਚੀਜ਼ਾਂ ਜੀਆਂ ਜੋ ਆਪਾਂ ਨੇ ਕੰਮ ਆ ਸਕਦੀਆਂ। ਧੰਨਵਾਦ।